ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ। ਇਸ ਟਾਈਮ ਜਿਹੜੀ ਸਭਾ ਆ, ਤੁਸੀਂ ਦੇਖਦੇ ਪਏ ਹੋ ਕਿ ਸਾਡੀ ਮਹਾਸਮਤੀ Punjab ਸ੍ਰੀ ਗੁਰੂ ਨਾਭਾ ਦਾਸ ਜੀ ਦੀ ਇਹ ਸੰਮਤੀ ਜਿਹੜੀ ਹੈ, ਪਿਛਲੇ 34-35 ਸਾਲਾਂ ਤੋਂ ਜਿਹੜਾ ਆ ਹੱਲਾ ਚਾਹੀਏ ਤੋਂ ਕੰਮ ਕਰਦੀ ਹੋਈ, ਸ਼ਹਿਰ ਵਾਸੀਆਂ ਨੂੰ ਨਾਲ ਜੋੜ ਕੇ ਜਿਹੜਾ ਆ ਲਗਾਤਾਰ ਇਹਨਾਂ ਵੱਲੋਂ ਬਹੁਤ ਜ਼ਿਆਦਾ ਸ਼ਲਾਘਾਯੋਗ ਜਿਹੜੇ ਆ ਕੰਮ ਕੀਤੇ ਜਾ ਰਹੇ ਨੇ। Guru Nabha Das Ji ਦੀ ਜੇਕਰ ਪ੍ਰਸਤੁਤੀ ਉਸਤੁਤੀ ਜਿਹੜੀ ਏ ਉਹ ਹੱਲਾ ਚਾਹੀਆ ਤੋਂ ਹੀ ਹੁੰਦੀ ਏ। ਹੱਲਾ ਚਾਹੀਆ ਦੇ ਵਿੱਚੋਂ ਜਿਹੜਾ ਆ ਚੱਲ ਕੇ ਸ਼ਹਿਰ ਤੱਕ ਤੇ ਸਾਡੇ ਬਹੁਤ ਸਾਰੇ ਮਹਾਸਾ ਭਰਾਵਾਂ ਨੂੰ ਪਤਾ ਲੱਗਾ ਕਿ ਸਾਡੇ ਗੁਰੂ ਮਹਾਰਾਜ ਕੌਣ ਨੇ, ਸਾਡੇ ਗੁਰੂ ਮਹਾਰਾਜ ਕਿੱਥੇ ਨੇ ਤੇ ਉਹਨਾਂ ਬਾਰੇ ਪਤਾ ਲੱਗਾ। ਲਗਾਤਾਰ ਜਿਹੜਾ ਹੱਲਾ ਚਾਹੀਆ ਤੋਂ ਜਿਹੜਾ ਆ ਇੱਕ ਪ੍ਰੋਗਰਾਮ ਜਿਹੜਾ ਆ 30-35 ਸਾਲ ਤੋਂ ਕੀਤਾ ਜਾ ਰਿਹਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਆ। ਉਸ ਪ੍ਰੋਗਰਾਮ ਨੂੰ ਜਦੋਂ ਸ਼ਹਿਰ ਦੇ ਵਿੱਚ ਵਿਚਰਿਆ ਜਾਣ ਲੱਗਾ ਤੇ ਸ਼ਹਿਰ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਸਹਿਯੋਗ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਜਿਹੜਾ ਆ ਸ਼ਹਿਰ ਵਾਸੀਆਂ ਨੇ ਆਪਣੀਆਂ ਛੋਟੀਆਂ-ਛੋਟੀਆਂ ਕਮੇਟੀਆਂ ਬਣਾ ਕੇ ਆਪਣੇ ਛੋਟੇ-ਛੋਟੇ ਮੁਹੱਲਿਆਂ ਦੇ ਵਿੱਚ ਜਿਹੜਾ ਆ ਪਿੰਡ ਹੱਲਾ ਚਾਹੀਆ ਦੇ ਉਸ ਸੰਮਤੀ ਦਾ ਸਾਥ ਦੇਣਾ ਸ਼ੁਰੂ ਕੀਤਾ ਤੇ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਵਧਾਉਣਾ ਸ਼ੁਰੂ ਕਰ ਦਿੱਤਾ। ਤੁਸੀਂ ਇਸ ਟਾਈਮ ਮੇਰੇ ਬੈਕ ਸਾਈਡ ਤੇ ਤਸਵੀਰਾਂ ਦੇਖਦੇ ਪਏ ਹੋ ਕਿ ਅੱਜ ਜਿਹੜਾ ਆ ਮਹਾਸੰਮਤੀ Punjab ਵੱਲੋਂ ਗੁਰੂ ਨਾਭਾ ਦਾਸ ਜੀ, ਜੋ ਕਿ ਹੱਲਾ ਚਾਹੀਆ ਤੋਂ ਚਲਾਈ ਜਾ ਰਹੀ ਹੈ, ਉਹਨਾਂ ਨੇ ਅੱਜ ਗੁਰਦਾਸਪੁਰ ਦੀਆਂ ਉਹ ਸਾਰੀਆਂ ਕਮੇਟੀਆਂ ਨੂੰ ਸੱਦ ਕੇ ਉਹਨਾਂ ਦਾ ਮਾਣ ਸਨਮਾਨ ਕਰਨ ਦੇ ਵਾਸਤੇ, ਉਹਨਾਂ ਨੂੰ ਇੱਕ ਇੱਜ਼ਤ ਮਾਣ ਦੇਣ ਵਾਸਤੇ, ਕਿਉਂਕਿ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਇਸ ਚੀਜ਼ ਨੂੰ ਹੋਰ ਜ਼ਿਆਦਾ ਬੜਾਵਾ ਦਿੱਤਾ ਤਾਂ ਕਿ ਗੁਰੂ ਮਹਾਰਾਜ ਦਾ ਨਾਂ ਜਿਹੜਾ ਆ ਪੂਰੇ ਵਰਲਡ ਦੇ ਵਿੱਚ ਛਾ ਸਕੇ। ਤੇ ਗੁਰਦਾਸਪੁਰ ਦੇ ਬਹੁਤ ਸਾਰੇ ਵਾਸੀਆਂ ਨੇ, ਬਹੁਤ ਸਾਰੀਆਂ ਕਮੇਟੀਆਂ ਨੇ ਜਿਹੜਾ ਆ ਉਹਨਾਂ ਦਾ ਸਾਥ ਦਿੱਤਾ ਤੇ ਅੱਜ ਉਹਨਾਂ ਸਾਰਿਆਂ ਨੂੰ ਇੱਥੇ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਬੁਲਾ ਕੇ ਮਾਨ ਸਨਮਾਨ ਦੇ ਯੋਗ ਬਣਾ ਕੇ ਉਹਨਾਂ ਦਾ ਮਾਨ ਸਨਮਾਨ ਕਰਨ ਦੇ ਲਈ ਇੱਥੇ ਸਾਰਿਆਂ ਨੂੰ ਬੁਲਾਇਆ ਗਿਆ ਆ। ਮੀਟਿੰਗ ਚੱਲਦੀ ਪਈ ਹੈ, ਬੁਲਾਰੇ ਆਪਣੀਆਂ ਆਪਣੀਆਂ ਜਿਹੜੀਆਂ ਗੱਲਾਂ ਰੱਖਦੇ ਪਏ ਨੇ। ਸਾਡੇ ਜਿਹੜੇ ਮੁੱਖ ਮਹਿਮਾਨ ਨੇ, ਜਿਹੜੇ ਹੱਲੇ ਚਾਹੀਏ ਦੀ ਟੀਮ ਦੇ ਵਿੱਚੋਂ ਨੇ, ਉਹ ਸਾਰੇ ਦੇ ਸਾਰੇ ਇੱਧਰ ਬੈਠੇ ਹੋਏ ਨੇ। ਤੁਸੀਂ ਉਹਨਾਂ ਨੂੰ ਵੀ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਦੇ ਰਾਹੀਂ ਦੇਖਦੇ ਪਏ ਹੋ। ਅੱਜ ਦਾ ਪ੍ਰੋਗਰਾਮ ਜਿਹੜਾ ਚੱਲਦਾ ਪਿਆ ਆ, ਬਾਕੀ ਦੀ ਗੱਲਬਾਤ ਜਿਹੜੀ ਹੈ ਇਸ ਪ੍ਰੋਗਰਾਮ ਬਾਰੇ ਜਿਹੜੀ ਹੈ ਉਹ ਟੀਮ ਦੇ ਨਾਲ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਰੂਬਰੂ ਕਰਾਂਗੇ ਉਹਨਾਂ ਸਾਰੀ ਮਹਾਸੰਮਤੀ ਦੇ ਮੈਂਬਰਾਂ ਨੂੰ ਕਿ ਉਹ ਆਪਣੇ ਵੱਲੋਂ ਕੀ ਗੱਲਬਾਤ ਰੱਖਦੇ ਨੇ ਤੇ ਕੀ ਸੁਝਾਅ ਦਿੰਦੇ ਨੇ, ਆਪਣੀ ਸਾਰੀ ਬਰਾਦਰੀ ਦੇ ਲਈ ਕੀ ਚੰਗਾ ਮੈਸੇਜ ਦਿੰਦੇ ਨੇ। ਬਣੇ ਰਹੋ DPC Punjabi ਦੇ ਅੰਤ ਤੱਕ।
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਾਈ ਸ਼੍ਰੀ ਯੁੱਧਵੀਰ ਸਿੰਘ ਜੀ, ਪ੍ਰਧਾਨ ਮਹਾਸੰਮਤੀ Punjab, ਸਾਡੇ ਵਿੱਚ ਮਹਿੰਦਰਪਾਲ ਕਲੋਤਰਾ ਜੀ, ਜੈਨ ਬੱਗਾ ਜੀ, ਸਾਡੇ
ਗੁਰੂ ਨਾਭਾ ਦਾਸ ਮਹਾਰਾਜ ਜੀ ਕੀ। ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀ, ਵੱਖ-ਵੱਖ ਏਰੀਏ ਦੇ ਪ੍ਰੈਜ਼ੀਡੈਂਟ ਸਾਹਿਬ, ਕੈਸ਼ੀਅਰ ਸਾਹਿਬ, ਜਨਰਲ ਸੈਕਟਰੀ ਸਾਹਿਬ ਔਰ ਮੰਚ ਤੇ ਬੈਠੇ ਚੇਅਰਮੈਨ ਸਾਹਿਬ, ਸਰਪ੍ਰਸਤ ਜੀ, ਰਮੇਸ਼ ਬੱਬਰੀ ਜੀ, ਸੁਰਿੰਦਰ ਜੀ, ਦੇਵਰਾਜ ਜੀ, ਬੱਗਾ ਜੀ, ਆਪਣੇ ਬੀਡੀਓ ਸਾਹਿਬ ਸੁਰੇਸ਼ ਜੀ, ਆਰਕੇ ਜੀ। ਐਪਰੀਸੀਏਸ਼ਨ ਜਿਹਨੂੰ ਕੀ ਕਹਿੰਦੇ ਨੇ, ਸਪੈਸ਼ਲੀ ਐਪਰੀਸੀਏਸ਼ਨ ਦਾ ਮਤਲਬ ਜਿਹਨੂੰ ਪ੍ਰਸੰਨਤ ਕਹਿੰਦੇ ਆ, ਪ੍ਰਸ਼ੰਸਾ। ਉਹ ਸਪੈਸ਼ਲੀ ਐਪਰੀਸੀਏਸ਼ਨ ਪ੍ਰਸ਼ੰਸਾ ਪੱਤਰ ਇੱਕ ਸਾਲ ਤੋਂ ਲੈ ਕੇ ਅੱਜ ਤੱਕ ਰਮੇਸ਼ ਕਾਲੀ ਜੀ ਨੂੰ ਜਾ ਰਿਹਾ, ਕਿਉਂਕਿ ਮੈਂ 44 ਸਾਲ ਤੋਂ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ, ਮੇਰੇ ਫਾਦਰ ਸਾਹਿਬ ਦੇ ਟਾਈਮ ਤੋਂ ਹੀ ਕੰਮ ਕਰ ਰਿਹਾ।
ਜੀ ਸਰ। ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਇਸ ਮੀਟਿੰਗ ਦਾ ਮੁੱਖ ਏਜੰਡਾ ਕੀ ਹੈਗਾ?
ਅੱਜ ਦਾ ਮੁੱਖ ਏਜੰਡਾ ਜਿਹੜੀ 7 ਅਪ੍ਰੈਲ ਨੂੰ ਸਾਡੇ ਬਾਬਾ ਜੀ ਦੀ, ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੀ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਸੀ, ਉਹ ਬਹੁਤ ਹੀ ਸੁਚੱਜੇ ਢੰਗ ਨਾਲ ਪੂਰੇ ਸ਼ਹਿਰ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੇ ਉਹਦੇ ਵਿੱਚ ਯੋਗਦਾਨ ਪਾਇਆ ਔਰ ਉਹਦੇ ਵਿੱਚ ਸਾਡੇ ਜਿਹੜੇ ਅਹੁਦੇਦਾਰ ਸੀ ਸ਼ਹਿਰੀ ਕਮੇਟੀ ਦੇ, ਜਿਹਦੇ ਵਿੱਚ ਰਮੇਸ਼ ਕਾਲੀ ਜੀ ਪ੍ਰਧਾਨ ਸੀ ਔਰ ਇਹਦੀ ਸਮੁੱਚੀ ਟੀਮ ਨੇ ਮੈਕਸੀਮਮ ਇਹਦੇ ਵਿੱਚ ਯੋਗਦਾਨ ਸੀ। ਅੱਜ ਜਿਹੜੀ ਆ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਟੀਮਾਂ ਸੀ ਵੱਖ-ਵੱਖ, ਜਿਹੜੀਆਂ ਮੰਡੀ ਵਾਲੇ, ਇਸਲਾਮਾਬਾਦ ਵਾਲੇ ਜਾਂ ਇਹ ਜਿਹੜੇ ਬਹਿਰਾਮਪੁਰ ਰੋਡ, ਇਹਨਾਂ ਸਾਰਿਆਂ ਨੂੰ ਇੱਕ ਥਾਂ 'ਤੇ ਸਾਡੇ ਪ੍ਰਧਾਨ ਜੀ ਨੇ ਇਕੱਠੇ ਕਰਕੇ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਰੀ ਸ਼ੋਭਾ ਯਾਤਰਾ ਐਡੀ ਵੱਡੀ ਸੀ, ਉਹਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਇਹਨਾਂ ਦਾ ਕੰਟਰੀਬਿਊਸ਼ਨ ਸੀ। ਸੋ ਅੱਜ Punjab ਦੀ ਜਿਹੜੀ ਕਮੇਟੀ ਆ, ਮੈਂ ਬਤੌਰ ਇੱਕ ਚੇਅਰਮੈਨ ਦੇ ਨਾਤੇ ਇਹਨਾਂ ਮੈਨੂੰ ਬੁਲਾਇਆ ਔਰ ਅਸੀਂ ਬੜਾ ਅੱਜ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਇਹ ਜਿਹੜੀਆਂ ਆਪਣੀਆਂ ਕਮੇਟੀਆਂ ਨੇ ਇਹਨਾਂ ਨੂੰ ਅੱਜ ਸਨਮਾਨਿਤ ਕੀਤਾ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਜਿਹੜੇ ਸ਼ਹਿਰ ਵਾਸੀ ਨੇ, ਜਿਹੜਾ ਸਾਡੀ ਇਹ ਰੀੜ੍ਹ ਦੀ ਹੱਡੀ ਨੇ, ਕਿਉਂਕਿ ਜਦੋਂ ਇਹ ਚੱਲਦੀ ਹੈ ਸਾਡੀ ਸ਼ੋਭਾ ਯਾਤਰਾ, ਇਹ ਪਿੰਡ ਹੱਲੇ ਤੋਂ ਚੱਲਦੀ ਆ, ਕਿਉਂਕਿ ਉਹ ਸਾਡਾ ਬਰਾਦਰੀ ਦਾ ਇੱਕ ਮੱਕਾ ਮਦੀਨਾ, ਅਤੇ ਉਹ ਚੱਲਦੀ ਹੋਏ ਜਦੋਂ ਸ਼ਹਿਰ ਦੇ ਵਿੱਚ ਘੁੰਮਦੀ ਆ ਔਰ ਇਹ ਜਿਹੜੇ ਸ਼ਹਿਰ ਦੀ ਕਮੇਟੀ ਆ, ਇਹ ਬਹੁਤ ਹੀ ਉਤਸ਼ਾਹ ਨਾਲ ਇਹ ਜਿਹੜੀ ਸਾਡੀ ਇਹ ਹੌਸਲਾ ਅਫਜ਼ਾਈ ਕਰਦੀ ਆ, ਜਿਹਦੇ ਵਿੱਚ ਤਕਰੀਬਨ 100 ਦੇ ਕਰੀਬ ਟਰਾਲੀਆਂ ਸੀ ਔਰ ਐਡਾ ਵੱਡਾ ਇਹਨਾਂ ਦਾ ਯੋਗਦਾਨ ਹੁੰਦਾ। ਇਹ ਅਸੀਂ ਇਹਨਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ ਔਰ ਤਾਂ ਜੋ ਸਾਡੇ ਹੋਰ ਵੀ ਜਿਹੜੇ ਅੱਗੋਂ ਬੱਚੇ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਣ। ਸੋ ਅੱਜ ਮੈਂ ਇਹ ਜਿਹੜੀ ਗੁਰਦਾਸਪੁਰ ਦੀ ਟੀਮ ਹੈ, ਇਹ ਅੱਜ ਵਧਾਈ ਦੀ ਪਾਤਰ ਹੈ, ਕਿਉਂਕਿ ਅਸੀਂ ਤਾਂ ਹੀ ਅਸੀਂ ਚੇਅਰਮੈਨ ਆ, ਅਸੀਂ ਤਾਂ ਹੀ ਅਸੀਂ ਪ੍ਰਧਾਨ ਆ Punjab ਦੇ, ਜੇ ਸਾਡੇ ਥੱਲੇ ਇਹ ਕੰਮ ਇਹ ਪੂਰੀ ਇਹਨਾਂ ਨੇ ਆਪਣਾ ਜਿਹੜਾ ਯੋਗਦਾਨ ਕਰਦੇ ਆ ਔਰ ਸਾਡੀ ਇਹ ਹੋਰ ਵੀ ਵਾਹ ਵਾਹ ਜਿਹੜੀ ਕਰਦੇ ਨੇ। ਔਰ ਇਹਨਾਂ 'ਤੇ ਮਹਾਰਾਜ ਦਾ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਐਦਾਂ ਹੀ ਇਹਨਾਂ ਦੇ ਆਸ਼ੀਰਵਾਦ ਬਣਿਆ ਰਹੇ। ਇਹ ਜਿੰਨੀ ਸੇਵਾ ਕਰਨਗੇ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਜ਼ਿਆਦਾ ਵੱਧ ਤੋਂ ਵੱਧ ਤਰੱਕੀਆਂ ਬਖਸ਼ਣਗੇ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ। ਅੱਜ ਬਹਿਰਾਮਪੁਰ ਰੋਡ ਤੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਸਿਟੀ ਪ੍ਰੈਜ਼ੀਡੈਂਟ ਸ਼੍ਰੀ ਰਮੇਸ਼ ਕਾਲੀ ਜੀ ਨੇ ਉਹਨਾਂ ਲੋਕਾਂ ਨੂੰ ਬੁਲਾਇਆ ਜਿਨ੍ਹਾਂ ਨੇ ਕਿ ਸ਼ੋਭਾ ਯਾਤਰਾ 7 ਅਪ੍ਰੈਲ ਦੇ ਦਿਨ ਵੱਖ-ਵੱਖ ਥਾਵਾਂ ਦੇ ਉੱਤੇ ਸ਼ਹਿਰ ਵਿੱਚ ਲੰਗਰ ਤੇ ਸਟਾਲ ਲਾਏ ਸੀ। ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ, ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਤੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਜਿਹੜੀ ਕਿ ਬਹੁਤ ਹੀ ਸਫਲ ਮੀਟਿੰਗ। ਲਗਭਗ 50-60 ਜੀ ਆਏ ਸੀਗੇ ਵੱਖ-ਵੱਖ ਏਰੀਆ ਤੋਂ ਔਰ ਉਹਨਾਂ ਨੂੰ ਸਾਰਿਆਂ ਨੂੰ ਹਾਰ ਪਾ ਕੇ, ਬਾਬਾ ਜੀ ਦਾ ਸਰੂਪ ਦੇ ਕੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ, ਤੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਆ ਕਿ ਆਪਣੇ ਗੁਰੂ ਦੀ ਤੁਹਾਂ ਸੇਵਾ ਕੀਤੀ ਆ, ਗੁਰੂ ਮਹਾਰਾਜ ਤੁਹਾਨੂੰ ਵੱਧ ਤੋਂ ਵੱਧ ਤਰੱਕੀ ਬਖਸ਼ੇ, ਦਿਨ ਰਾਤ ਕਰਕੇ ਤੁਹਾਡੇ ਕਾਰੋਬਾਰ ਵਿੱਚ ਬਰਕਤ ਵਾਧਾ ਪਵੇ। ਔਰ ਇਸੇ ਤਰ੍ਹਾਂ ਹੀ ਅੱਜ ਇੱਥੇ ਸੁਣਨ ਚ ਆਇਆ, ਕੋਈ ਕਹਿੰਦਾ ਸਾਡੇ ਕੋਲ 10,000 ਰੁਪਈਆ ਬਚ ਗਿਆ, ਕੋਈ ਕਹਿੰਦਾ 5,000 ਬਚ ਗਿਆ। ਕੋਈ ਦੇਖੋ, ਬਾਬਾ ਜੀ ਦਾ ਕੰਮ ਦੇ ਵਿੱਚ ਕਦੀ ਕਿਤੇ ਕੋਈ ਥੋੜ ਨਹੀਂ ਆਈ, ਸਿਰਫ ਚੱਲਣ ਦੀ ਗੱਲ ਹੈ। ਸੋ ਅਸੀਂ ਸਾਰੇ ਹੀ ਅੱਜ ਸੁਰਿੰਦਰਪਾਲ ਜੀ ਕੈਸ਼ੀਅਰ ਸਾਹਿਬ, ਸ਼੍ਰੀ ਰਮੇਸ਼ ਬੱਬਰੀ ਜੀ, ਮਹਿੰਦਰਪਾਲ ਕਲੋਤਰਾ ਜੀ, ਕਾਠਾ ਸਾਹਿਬ, ਮੈਂ ਚੇਅਰਮੈਨ ਸਾਹਿਬ ਆਰ ਕੇ ਜੀ, ਦੇਵਰਾਜ ਜੀ, ਇੱਧਰ ਰਮੇਸ਼ ਕਾਲੀ ਜੀ, ਬੱਗਾ ਜੀ, ਨਰਾਇਣ ਦਾਸ ਜੀ, ਇਸਲਾਮਾਬਾਦ ਮੁਹੱਲੇ ਤੋਂ, ਮੰਡੀ ਤੋਂ ਕਾਫੀ ਜੀ ਇੱਥੇ ਆਏ ਨੇ, ਕੇਵਲ ਜੀ, ਬੰਟੀ ਜੀ, ਇਹਨਾਂ ਸਾਰਿਆਂ ਨੇ ਹੀ ਦਿਨ ਇਹ ਬੰਟੀ ਜੀ ਤਾਂ ਦੱਸ ਰਹੇ ਮੰਡੀ ਵਾਲੇ ਵੀ ਅੱਜ ਸਿਰਫ ਤਿੰਨਾਂ ਦਿਨਾਂ 'ਚ ਹੀ 15,000 ਰੁਪਇਆ ਇਕੱਠਾ ਕਰ ਲਿਆ ਔਰ 2 ਦਿਨ ਪ੍ਰੋਗਰਾਮ ਮਨਾਇਆ, ਇੱਕ 7 ਅਪ੍ਰੈਲ ਦੀ ਸ਼ੋਭਾ ਯਾਤਰਾ 'ਚ ਰਾਮਨੌਮੀ 'ਚ ਵੀ ਔਰ 8 ਅਪ੍ਰੈਲ ਨੂੰ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਖੁਸ਼ੀ ਨਾਲ ਮੁਹੱਲੇ ਦੇ ਵਿੱਚ ਕੇਕ ਕੱਟ ਕੇ ਸਾਰਿਆਂ ਨੂੰ ਚਾਹ ਪਾਣੀ ਦੇ ਲੰਗਰ ਲਾਏ ਆ। ਸ਼੍ਰੀ ਗੁਰੂ ਮਹਾਰਾਜ ਦੀ ਬਰਕਤ ਵਾਧਾ ਇਹਨਾਂ ਦਾ ਪਾਇਆ 15,000 ਦੇ ਵਿੱਚ ਹੀ। ਸੋ ਇਹਨਾਂ ਬੱਚਿਆਂ ਨੇ, ਕੋਈ ਕਹਿੰਦਾ ਮੈਂ 1101 ਰੁਪਈਆ ਪਾਇਆ ਨਾਲ, ਇਹ ਸ਼ਗਨਾਂ ਦੇ ਕੰਮ ਹੁੰਦੇ ਆ। ਸੋ ਬੜੀ ਖੁਸ਼ੀ ਨਾਲ ਸਭ ਨੇ ਕੀਤਾ। ਮੈਂ ਇੱਕ ਵਾਰੀ ਫੇਰ ਇਹਨਾਂ ਸਾਰਾ ਹੀ ਗੁਰਦਾਸਪੁਰ ਵਿੱਚ ਜਿਹਨਾਂ ਜਿਹਨਾਂ ਦੇ ਸਟਾਲ ਲਾਏ ਆ, ਉਹਨਾਂ ਸਭ ਦਾ ਹੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀ ਕਮੇਟੀ ਵੱਲੋਂ ਅਸੀਂ ਬਹੁਤ ਉਹਨਾਂ ਦੇ ਆਭਾਰੀ ਹਾਂ, ਜਿਨ੍ਹਾਂ ਨੇ ਕਿ ਇਹ ਕੰਮ ਕਰਕੇ ਸ਼੍ਰੀ ਗੁਰੂ ਨਾਭਾ ਦਾਸ ਦੀ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਤੇ ਉਹਦੀ ਪ੍ਰਸ਼ੰਸਾ ਕਰਨ ਦੇ ਵਿੱਚ ਕਿਉਂਕਿ ਇਲਾਕੇ ਦੇ ਵਿੱਚ ਇਸ ਗੱਲ ਦੀ ਜਾਂਦੀ ਹੈ ਸ਼ੋਭਾ ਕਿ ਬਈ ਸ਼ਹਿਰ ਦੇ ਵਿੱਚ ਤੇ ਇੰਨੇ ਕੁ ਲੰਗਰ ਲੱਗੇ ਸੀ 7 ਅਪ੍ਰੈਲ ਨੂੰ ਕਿ ਜਿਹੜੀ 100-150 ਟਰਾਲੀ ਆਈ ਸੀ, ਉਹਨਾਂ ਨੇ ਖਾਧਾ ਤੇ ਜਿੰਨਾ ਖਾਧਾ ਝੋਲੇ ਭਰ ਭਰ ਕੇ ਘਰਾਂ ਨੂੰ ਵੀ ਖੜੇ ਆ। ਸੋ ਇਹ ਸਾਰੀ ਇਹ ਤੁਹਾਡੀ ਕਰਾਮਾਤ ਹੈ, ਗੁਰੂ ਨਾਭਾ ਦਾਸ ਜੀ ਦਾ ਤੁਹਾਡੇ ਤੇ ਆਸ਼ੀਰਵਾਦ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਆਈ। ਇਹਨਾਂ ਸ਼ਬਦਾਂ ਨਾਲ ਮੈਂ ਗੁਰੂ ਜੀ ਦਾ ਵੀ ਧੰਨਵਾਦ ਕਰਾਂਗਾ ਤੇ ਆਪਣੇ ਭੈਣ ਭਰਾਵਾਂ ਦਾ ਵੀ ਜਿਨ੍ਹਾਂ ਨੇ ਸ਼ੋਭਾ ਯਾਤਰਾ 'ਚ ਹਿੱਸਾ ਪਾ ਕੇ ਲੰਗਰ ਲਾਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। Thank you very much. Goswami Shri Guru Nabha Das Maharaj ji ਕੀ
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ। ਅੱਜ ਦੀ ਇੱਕ ਵਿਸ਼ੇਸ਼ ਮੀਟਿੰਗ, ਧੰਨਵਾਦ ਮੀਟਿੰਗ ਲక్ష్ਮੀ ਨਾਰਾਇਣ ਮੰਦਿਰ ਵਿੱਚ ਬੁਲਾਈ ਗਈ ਹੈ, ਜਿਸ ਵਿੱਚ ਸਾਡੀ ਸਮੁੱਚੀ Punjab ਦੀ ਟੀਮ ਅਤੇ ਵੱਖ-ਵੱਖ ਸਾਡੇ ਕੋਨਿਆਂ ਤੋਂ ਸਾਡੇ ਨੁਮਾਇੰਦੇ ਇੱਥੇ ਸ਼ਹਿਰ ਦੇ ਵਿੱਚ ਪਹੁੰਚੇ ਨੇ, ਜਿਹਨਾਂ ਲੋਕਾਂ ਨੇ ਸਟਾਲ ਲਾਏ ਸੀ। ਇਸ ਵਾਰ ਤਕਰੀਬਨ 44 ਸਟਾਲ ਸਾਡੇ ਸ਼ਹਿਰ ਦੇ ਵਿੱਚ ਵੱਖ-ਵੱਖ ਸੰਸਥਾਵਾਂ ਨੇ, ਬਰਾਦਰੀ ਦੇ ਨੁਮਾਇੰਦੇ ਨੇ ਲਾਏ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਤੇ ਜਿਹਨਾਂ ਨੂੰ ਇੰਨੀ ਮਿਹਨਤ ਕਰਕੇ ਇੰਨੀ ਵੱਡੀ ਤਾਦਾਦ ਵਿੱਚ ਜਿਹੜੀ ਹੈ ਸੰਗਤਾਂ ਨੂੰ ਸਾਂਭਿਆ, ਉਹਨਾਂ ਦਾ ਆਓ ਭਗਤ ਕੀਤੀ, ਉਹਨਾਂ ਦਾ ਜਿਹੜਾ ਖਾਣ ਪੀਣ ਦਾ ਇੰਤਜ਼ਾਮ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਕਰ ਨਰਾਇਣ ਦਾਸ ਜੀ ਜਿਹੜੇ ਵਾਈਸ ਪ੍ਰਧਾਨ ਨੇ, ਕੇਵਲ ਜੀ ਨੇ, ਹੋਰ ਸਾਡੀ ਸਮੁੱਚੀ Punjab ਦੀ ਬੰਟੀ ਜੀ ਨੇ, ਆਪਣੇ ਰਵੀ ਜੀ ਨੇ, ਪ੍ਰੇਮਪਾਲ ਕਾਠਾ ਜੀ ਨੇ, ਸ਼ਿਵ ਕੁਮਾਰ ਜੀ ਨੇ, ਰਵੀ ਕੁਮਾਰ ਜੀ ਨੇ, ਹੋਰ ਅਸ਼ੋਕ ਕੁਮਾਰ ਜੀ ਨੇ, ਕਿਸ਼ਨ ਕੁਮਾਰ ਜੀ ਨੇ, ਹੋਰ ਬਹੁਤ ਸਾਰੇ ਜਿਹੜੇ LK printer, ਹੋਰ ਬਹੁਤ ਸਾਰੇ ਜਿਹੜੇ ਨਾਮ ਮੈਂ ਨਹੀਂ ਲੈ ਸਕਿਆ, ਰਮੇਸ਼ ਬੱਬਰੀ ਜੀ, ਮਹਿੰਦਰਪਾਲ ਕਲੋਤਰਾ ਸਾਹਿਬ ਜਿਹੜੇ ਸਰਪ੍ਰਸਤ ਚੇਅਰਮੈਨ ਸਾਹਿਬ ਨੇ, ਚੌਧਰੀ ਯੁੱਧਵੀਰ ਸਿੰਘ RK trader, Devraj ਜੀ, ਸਮੁੱਚੀ ਟੀਮ, ਮੈਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਸਾਡੀ ਬਰਾਦਰੀ ਨੂੰ ਇਹਨਾਂ ਨੇ ਬਹੁਤ ਵਧੀਆ ਯੋਗਦਾਨ ਪਾ ਕੇ ਸਾਡੇ ਸਮਾਜ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਧੰਨਵਾਦੀ ਹਾਂ ਸਾਰੀ ਸੰਗਤ ਦਾ, ਔਰ ਜਿਨ੍ਹਾਂ ਨੇ ਇੱਥੇ ਵੱਡੀ ਸ਼ਮੂਲੀਅਤ ਕਰਕੇ ਅੱਜ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ। ਆਉਣ ਵਾਲੇ ਸਮੇਂ ਦੇ ਹੋਰ ਸ਼ੋਭਾ ਯਾਤਰਾ ਦਾ ਆਗਾਜ਼ ਵੱਡੀ ਪੱਧਰ 'ਤੇ ਕਰਨ ਜਾ ਰਹੇ ਹਾਂ, ਤੁਹਾਡੇ ਸਹਿਯੋਗ ਦੇ ਨਾਲ ਹੋਵੇਗਾ, ਤਾਂ ਕਿ ਇਸ ਵਾਰ 44 ਲੱਗੇ, ਅਗਲੀ ਵਾਰੀ 50 ਦੇ ਤਕਰੀਬਨ ਸਟਾਲ ਲੱਗਣਗੇ, ਤਾਂ ਕਿ ਹੋਰ ਕੋਈ ਮੁਸ਼ਕਲ ਜਿਹੜੀ ਰਹਿ ਚੁੱਕੀ ਆ, ਉਹ ਅਸੀਂ ਲੋਕਾਂ ਕੋਲ ਮਾਫੀ ਮੰਗਣੇ, ਜਿਹੜੀ ਕੋਈ ਪ੍ਰੋਬਲਮ ਕਿਸੇ ਨੂੰ ਆਈ ਆ, ਅਸੀਂ ਉਹਦਾ ਖਿਮਾ ਦੇ ਜਾਚਕ ਹਾਂ। ਜੇ ਕੋਈ ਕਮੀ ਪੇਸ਼ੀ ਰਹਿ ਗਈ, ਆਉਣ ਵਾਲੇ ਸਮੇਂ 'ਚ ਅਸੀਂ ਦੂਰ ਕਰਾਂਗੇ। ਗੋਸਵਾਮੀ ਗੁਰੂ ਨਾਭਾ ਦਾਸ ਮਹਾਰਾਜ ਕੀ।